ਅੱਜ ਦਾ ਜਿਹੜਾ ਕਥਨ ਸੀਗਾ ਉਹ ਫਿਰ ਕਹਿਣਾ ਹੀ ਰਹਿ ਗਿਆ, ਅੱਜ ਵੀ ਨਹੀਂ ਜਾ ਪਾਏ ਅਸੀਂ ਕਸ਼ਮੀਰ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਤੇ ਇੱਕ ਹੋਰ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸ਼ੁਭਮ ਬਾਈ ਦੇ ਘਰੋਂ ਅੱਜ ਆਪਾਂ ਕਸ਼ਮੀਰ ਜਾਣਾ ਸੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਹਿਚ ਹਾਈਕ ਕਰਕੇ ਕਸ਼ਮੀਰ ਜਾਣਾ ਲਿਫਟਾਂ ਮੰਗ ਕੇ, ਤੇ ਇਹੀ ਹੈ ਜਿਹੜੇ ਅੱਠ ਨੌਂ ਦਿਨ ਦਸ ਦਿਨ ਜਿਹੜੇ ਪਏ ਨੇ, ਤੇ ਉਦੋਂ ਆਪਾਂ ਵਧੀਆ ਆਪਾਂ ਕਵਰ ਅਪ ਕਰਾਂਗੇ ਤੇ ਸਾਰਾ ਕਸ਼ਮੀਰ ਤੁਹਾਨੂੰ ਦਿਖਾਵਾਂਗੇ, ਹਿਡਨ ਏਰੀਆਜ਼ ਦਿਖਾਵਾਂਗੇ ਜਿਹੜੇ ਲੋਕਾਂ ਨੇ ਨਾ ਦਿਖਾਏ ਹੋਣ, ਉੱਥੇ ਦਾ ਕਲਚਰ, ਉੱਥੇ ਦਾ ਟ੍ਰੈਡੀਸ਼ਨ, ਉੱਥੇ ਦੇ ਜਿਹੜੇ ਲੋਕਾਂ ਦੇ ਵਿੱਚ ਹੋਸਪਿਟੈਲਿਟੀ ਹੈ ਉੱਥੇ ਦੇ ਲੋਕਾਂ ਦੀ, ਉਹ ਸਾਰਾ ਕੁਝ ਦਿਖਾਵਾਂਗੇ। ਤੇ ਜਾਣਾ ਤਾਂ ਸੀਗਾ ਜੀ, ਇੱਕ ਚੂਲੇ ਦੀ ਘੋਲ ਬਣ ਰਹੀ ਸੀਗੀ, ਉਹ ਨਹੀਂ ਲੈ ਪਾ ਰਿਹਾ ਸੀਗਾ, ਤੇ ਹੁਣ ਆਪਾਂ ਉਹ ਚੂਲਾ ਲੈਣ ਚੱਲਦੇ ਹਾਂ ਜੀ। ਤੇ ਉਹਦੇ ਸਿਲੰਡਰ ਵੀ ਲੈਣੇ ਨੇ। ਮਾਰਕੀਟ ਅੱਜ ਲੇਟ ਖੁੱਲ੍ਹੀ ਹੈ, ਕੱਲ੍ਹ ਜਿਹੜੀ ਹੈਗੀ ਹੈ ਆਪਾਂ ਚੂਲ੍ਹਾ ਦਾ ਪਤਾ ਕਰਨ ਗਏ ਸੀਗੇ, ਉਹ ਮਿਲਿਆ ਨਹੀਂ ਸੀਗਾ, ਤੇ ਅੱਜ ਜਿਹੜਾ ਹੈਗਾ ਉਹ ਲੈਣ ਚੱਲਦੇ ਹਾਂ। ਇੱਕ ਦੁਕਾਨ 'ਤੇ ਪਿਆ ਹੈਗਾ ਵਾ, ਤੇ ਉਹਨਾਂ ਕੋਲ ਲੈ ਕੇ ਨਾਲ ਸਿਲੰਡਰ ਵੀ ਉਹਨਾਂ ਕੋਲ ਆਏ ਹੋਏ ਆ, ਉਹ ਲੈ ਲੈਂਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਅੱਗੇ ਜਾ ਪਾਵਾਂਗੇ। ਬੈਗ ਵਗੈਰਾ ਸਾਰਾ ਸਮਾਨ ਜਿਹੜਾ ਹੈਗਾ ਪੈਕ ਹੋਇਆ ਹੋਇਆ ਵਾ, ਬੈਗ ਵਗੈਰਾ ਇੰਨਾ ਸਭ ਚੀਜ਼ਾਂ ਦੀ ਕਿਸੇ ਦੀ ਟੈਨਸ਼ਨ ਹੈ ਨਹੀਂ ਗੀ, ਲੈ ਕੇ ਬਸ ਨਿਕਲਣਾ ਹੀ ਹੈ। ਦੇਖਦੇ ਹਾਂ ਅੱਜ ਨਿਕਲਦੇ ਹਾਂ ਕਿਸੇ ਤਰੀਕੇ ਜਾਂ ਟ੍ਰੇਨ ਦੇ ਵਿੱਚ ਨਿਕਲ ਅੱਜ ਹੀ ਜਾਵਾਂਗੇ, ਤੇ ਕਿਸੇ ਇੱਕ ਡੈਸਟੀਨੇਸ਼ਨ 'ਤੇ ਪਹੁੰਚ ਕੇ ਅਗਾਂਹ ਲਿਫਟ ਮੰਗ ਸਕੇ ਤਾਂ ਵੀ ਠੀਕ ਹੈ, ਜੇ ਅੱਜ ਲਿਫਟ ਮਿਲ ਗਈ ਤਾਂ ਵੀ ਠੀਕ ਹੈ। ਜੋ ਵੀ ਬਣੇਗਾ ਤੁਹਾਡੇ ਸਾਹਮਣੇ ਤੁਹਾਡੇ ਵਲੋਗ ਦੇ ਅੱਗੇ ਤੁਹਾਡੇ ਪੇਸ਼ ਹੁੰਦਾ ਰਹੂਗਾ ਜੀ। ਵਲੋਗ ਦੇ ਨਾਲ ਬਣੇ ਰਹੋ, ਲਾਈਕ ਸ਼ੇਅਰ ਹਾਈਪ ਦਾ ਬਟਨ ਥੱਲੇ ਹੈਗਾ ਉਹ ਵੀ ਜ਼ਰੂਰ ਦੱਬ ਦਿਓ, ਤੇ ਅੱਗੇ ਅੱਗੇ ਜਿਹੜਾ ਹੈਗਾ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਕਸ਼ਮੀਰ ਦੀ ਸੀਰੀਜ਼ ਸ਼ੁਰੂ ਕਰਦੇ ਹਾਂ ਜੀ। ਨਿਕਲ ਗਿਆ ਜੀ ਘਰੋਂ, ਤੇ ਹੁਣ ਸਭ ਤੋਂ ਪਹਿਲੇ ਅਸੀਂ ਚੂਲਾ ਲੈਣ ਚੱਲੇ ਹਾਂ ਜੀ। ਉਹ ਜਿਹੜਾ ਪੋਰਟੇਬਲ ਜਾਂ ਕੈਂਪਿੰਗ ਸਟੋਵ ਆਂਦਾ ਵਾ, ਉਹ ਲੈਣ ਚੱਲੇ ਹਾਂ। ਤੇ ਫਿਰ ਜਾਣਾ ਕਿੱਥੇ ਹੈ, ਕਿਹੜਾ ਰਾਹ ਫੜਨਾ ਹੈ ਤੇ ਕਿਹੜੇ ਏਰੀਆਜ਼ ਤੁਹਾਨੂੰ ਦਿਖਾਣੇ ਨੇ ਕਸ਼ਮੀਰ ਦੇ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ ਜੀ। ਸਾਰਾ ਰੂਟ ਮੈਪ ਬਣਾ ਕੇ ਤੁਹਾਨੂੰ ਜਿਹੜਾ ਹੈਗਾ ਇੱਕ ਮੈਂ ਸਾਈਡ ਤੇ ਗੂਗਲ ਮੈਪ ਦਾ ਉਹ ਲਗਾ ਦਾਂਗਾ, ਤੁਹਾਡੀ ਸਕਰੀਨ ਤੇ ਆ ਰਿਹਾ ਹੋਣਾ। ਇਹ ਨਾ ਆਪਾਂ ਏਰੀਆ ਕਵਰ ਕਰਾਂਗੇ ਜੀ ਸਾਰਾ ਦਾ ਸਾਰਾ, ਜਿਹੜੀ ਅਨਐਕਸਪਲੋਰਡ ਹਿਡਨ ਜੈਮਸ ਨੇ ਆਪਣੇ ਕਸ਼ਮੀਰ ਦੇ ਵਿੱਚ। ਸਕੂਟੀ ਦੀ ਕਮਾਨ ਅਸੀਂ ਸੰਭਾਲ ਲਈ ਜੀ, ਤੇ ਬੰਦਿਆਂ ਨੂੰ ਅਸੀਂ ਲਾਹ ਤਾ। ਰੈਪੀਡੋ ਕਰ ਰਹੇ ਸੀ ਅਸੀਂ, ਡਿਲੀਵਰੀ ਦੇ ਦਿੱਤੀ ਉਹਨਾਂ ਦੀ ਆਪਾਂ ਇੱਕ ਜਗ੍ਹਾ ਤੇ, ਇੱਥੇ ਉਹਨਾਂ ਦੀ ਕੁਟਾਈ ਚੱਲ ਰਹੀ ਹੈ ਜੀ। ਹੁਣ ਅਸੀਂ ਜਾਣਾ ਮੀਨਾ ਬਾਜ਼ਾਰ ਚੂਲਾ ਲੈਣ, ਫਿਰ ਦੇਖਦੇ ਹਾਂ ਕੀ ਬਣਦਾ ਹੈ, ਕਿਹੜੀ ਜਗ੍ਹਾ ਤਾਂ ਪਹੁੰਚੀ। ਅੱਜ ਨਿਕਲਣਾ ਘਰੋਂ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਘਰੇ ਬੈਠੇ ਬੈਠੇ ਵੀ ਹੁਣ ਥੋੜ੍ਹਾ ਜਿਹਾ ਜੀ ਲੱਗਣਾ ਘੱਟ ਗਿਆ ਜੀ। ਆਹ ਵਾਲਾ ਲਿਆ ਜੀ, ਥੋੜ੍ਹਾ ਹਲਕਾ ਹੁੰਦਾ ਪਰ ਕੰਮ ਜਿਹਾ ਚੱਲ ਜੂਗਾ ਜੀ। ਨਾਲ ਦੋ ਗੈਸਾਂ, ਪੰਜ ਸੌ ਰੁਪਏ ਲੱਗ ਗਿਆ ਜੀ। ਚੱਲਦੇ ਆ ਲੈ ਕੇ ਹੁਣ। ਚੂਲਾ ਤਾਂ ਲਿਆ ਕੇ ਰੱਖਤਾ ਜੀ, ਹੁਣ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਚੱਲਦਾ ਵੀ ਹੈ ਜਾਂ ਨਹੀਂ। ਇੱਕ ਆਪਣੇ ਕੋਲ ਸਿਲੰਡਰ ਪਿਆ ਹੋਇਆ ਜੀ, ਹਲਕਾ ਕਰਤਾ ਇਹਨਾਂ ਨੇ ਮਟੀਰੀਅਲ ਕਾਗਜ਼ ਜਿਹਾ। ਲਓ ਜੀ, ਵਿਡ ਜੈਟ ਦੇ ਨਾਲ ਚਲਾਉਂਦੇ ਆ। ਕਰਤਾ ਦਿੱਤਾ ਜੀ ਕਨੈਕਟ, ਹਲਕਾ ਖੋਲ ਕੇ ਚੱਲ ਰਿਹਾ ਹੈ, ਚੱਲ ਰਿਹਾ ਜੀ ਪੂਰਾ ਓਕੇ ਰਿਪੋਰਟ। ਦੁਬਾਰਾ ਚਲਾ ਕੇ ਦੇਖਦੇ ਹਾਂ, ਬੰਦ ਕੀਤਾ, ਵਧੀਆ ਚੱਲ ਰਿਹਾ ਜੀ। ਹਨੇਰੇ 'ਚ ਪਤਾ ਲੱਗੂ, ਇੱਕ ਮਿੰਟ ਰੁਕੋ, ਹਨੇਰੇ 'ਚ ਵੀ ਦਿਖਾਣਾ।
ਓਕੇ ਰਿਪੋਰਟ ਚੱਲਦਾ ਜੀ। ਠੀਕ ਹੈ ਬਾਈ, ਰੋਟੀ ਸਬਜ਼ੀ ਤਾਂ ਬਣਾ ਹੀ ਦੇਵਾਂਗੇ। ਲੱਗਦੇ ਹੱਥ ਅਸੀਂ ਕਟਿੰਗ ਵੀ ਕਰਾ ਲੈਂਦੇ ਹਾਂ ਜੀ, ਚੂਲਾ ਵੀ ਹੋ ਗਿਆ, ਸਾਰਾ ਕੁਝ ਟਿੱਚ ਤੋਂ ਕੰਮ ਠਾਂ ਕਰਕੇ ਫਿਰ ਕਸ਼ਮੀਰ ਚੱਲਦੇ ਹਾਂ ਜੀ। ਤੇ ਦੇਖਦੇ ਹਾਂ ਆਪਣੇ ਵਾਲਾ ਬੰਦਾ ਹੈਗਾ ਜਾਂ ਨਹੀਂ ਕਟਿੰਗ ਵਾਲਾ, ਜੇ ਉਹ ਕਰਵਾਉਂਦੇ ਹਾਂ। ਕਾਫੀ ਟਾਈਮ ਹੋ ਗਿਆ ਕਰਵਾਏ ਨੂੰ। ਕਟਿੰਗ ਕੁਟਿੰਗ ਕਰਾ ਲਈ ਤੇ ਹੁਣ ਅਸੀਂ ਜਿਹੜਾ ਹੈਗਾ ਜਿੰਨਾ ਕੋ ਕਰਾਈ ਹੈ। ਉਹ ਹਾਂਜੀ ਜਾਵੇਦ ਭਾਜੀ,
ਹੋਰ ਕੀ ਹਾਲ ਹੈ ਬਾਊ?
ਵਧੀਆ ਵਧੀਆ ਵਧੀਆ, ਇੱਧਰ ਇਹਨਾਂ ਦੀ ਚੱਲ ਰਹੀ ਹੈ ਜੀ ਕਟਿੰਗ।
ਠੀਕ ਹੋ?
ਤੇ ਆਹ ਦੁਕਾਨ ਹੈ।
ਚੱਲ ਚੱਲ ਤੂੰ ਖੜੀ ਕਰ ਦੋ।
ਇੱਕ ਮਿੰਟ, ਸਾਰਾ ਘੁਮਾਣਾ ਉੱਪਰ।
ਉਹਦੇ ਉਹ ਜੋ ਮਰਜ਼ੀ
ਆਹ ਸੀਲਿੰਗ ਹੈ ਜੀ।
ਜੋ ਮਰਜ਼ੀ ਉਹਦਾ।
ਆਹ ਬਾਈ ਜੀ ਟਾਈਮ ਜਿਹੜਾ ਹੈਗਾ ਉਹ ਸ਼ਾਮ ਦਾ ਹੋ ਗਿਆ। ਬੈਗ ਬੂਗ ਅਸੀਂ ਪੈਕ ਕਰ ਲਏ ਨੇ ਤੇ ਇੱਥੇ ਦੋ ਚਾਰ ਸਟicker ਲਾਤੇ ਨੇ ਜੀ ਅਸੀਂ, ਰੌਕ ਸਭ ਮੋਹ ਮਾਇਆ ਹੈ ਤੇ ਨੋਟੀ ਔਰ ਨਾਈਸ। ਤੇ ਇੰਨਾ ਟਾਈਮ ਕਿਉਂ ਹੋ ਗਿਆ ਸ਼ਾਮ ਨੂੰ? ਅਸੀਂ ਇੱਕ ਟ੍ਰੇਨ ਦਾ ਪਤਾ ਕਰਨਾ ਸੀਗਾ ਜੀ, ਸ਼ਾਇਦ ਟ੍ਰੇਨ ਉਧਰ ਵੱਲ ਜਾਂਦੀ ਹੋਏ ਕਸ਼ਮੀਰ ਵੱਲ, ਤਾਂ ਅਸੀਂ ਕਸ਼ਮੀਰ ਦੀ। ਅੱਜ ਦਾ ਵਲੋਗ ਛੋਟਾ ਹੀ ਹੋਏਗਾ, ਸੱਤ ਅੱਠ ਮਿੰਟ ਦਾ। ਤਾਂ ਜੀ ਜਾਨੀ ਕਰਿਆ ਸੀ ਥੋੜਾ ਬਣਾਉਣ ਦਾ, ਸਵੇਰ ਦਾ ਥੋੜੇ ਜਿਹੇ ਪੰਗੇ ਜਿਹੇ 'ਚ ਫਸੇ ਹੋਏ ਸੀਗੇ। ਤੇ ਹੁਣ ਜਿਹੜਾ ਹੈਗਾ ਸੀ ਇਹ ਟੈਂਟ ਦਾ ਇੱਕ ਕੰਮ ਨਿਬੇੜਨ ਵਾਲਾ ਸੀ, ਸ਼ਾਇਦ ਪਰਮਾਤਮਾ ਤਾਂ ਕਰਕੇ ਆਪਾਂ ਨੂੰ ਨਹੀਂ ਭੇਜ ਰਿਹਾ ਸੀਗਾ ਜੀ ਕਸ਼ਮੀਰ। ਉਹ ਇਹ ਸੀਗਾ, ਇਸ ਦੀ ਨਾ ਜਿੱਪ ਤੁਹਾਨੂੰ ਦੱਸਿਆ ਸੀਗਾ ਟੁੱਟੀ ਹੋਈ ਹੈ, ਉਹ ਲਗਵਾ ਆਉਂਦੇ ਆ ਜੀ ਜਾ ਕੇ, ਤੇ ਫਿਰ ਉਹ ਫਾਇਦਾ ਦੇ ਦੂਗੀ। ਇਹ ਕਰਾ ਜਾਂਦੇ ਆ ਤੇ ਆਪਣਾ ਟਰਾਈਪੋਡ ਚੱਕ ਲੈਂਦੇ ਆ ਜੀ। ਚਲੋ ਅੱਜ ਦਾ ਜਿਹੜਾ ਕਥਨ ਸੀਗਾ ਉਹ ਫਿਰ ਕਹਿਣਾ ਹੀ ਰਹਿ ਗਿਆ, ਅੱਜ ਵੀ ਨਹੀਂ ਜਾ ਪਾਏ ਅਸੀਂ ਕਸ਼ਮੀਰ। ਹੁਣ ਜਿਹੜਾ ਹੈਗਾ ਕਸ਼ਮੀਰ ਅਸੀਂ ਕੱਲ ਨੂੰ ਜਿਹੜਾ ਹੈਗਾ ਟਾਈਮ ਸਿਰ ਜਿਹੜਾ ਕਵਰ ਅਪ ਕਰਾਂਗੇ ਤੇ ਉੱਥੇ ਸਰਵਾਈਵ ਕਰਨਾ ਬੜਾ ਮੁਸ਼ਕਲ ਹੋਣਾ ਹੈ ਜੀ, ਕਿਉਂਕਿ ਮੈਂ ਇੱਕ ਦੋ ਬੰਦਿਆਂ ਨੂੰ ਉੱਥੇ ਫੋਨ ਲਗਾਇਆ ਤੇ ਉਹ ਕਹਿੰਦੇ ਬਾਈ ਜਿਹੜਾ ਤਾਪਮਾਨ ਹੈ ਬਹੁਤ ਹੀ ਠੰਡਾ ਹੋ ਗਿਆ, ਹਾਲੇ ਡਰਾਈ ਠੰਡ ਪੈ ਰਹੀ ਹੈ, ਬਰਫ਼ ਬੁਰਫ ਨਹੀਂ ਪਈ, ਤਾਂ ਨਵੀਂ ਵਾਲੀ ਠੰਡ ਨਹੀਂ ਹੈਗੀ, ਤੇ ਡਰਾਈ ਠੰਡ ਜਿਹੜੀ ਹੈਗੀ ਆ ਉਹ ਚੀਥੜੇ ਜਿਹੜੇ ਹੈਗੇ ਉਡਾ ਦਿੰਦੀ ਹੈ, ਤੇ ਸਰਵਾਈਵ ਕਰਨਾ ਔਖਾ ਹੋਣਾ, ਪਰ ਜਾਣਾ ਹੈ ਜੀ ਰਜੌਰੀ ਪੁੰਛ, ਉਸ ਤੋਂ ਬਾਅਦ ਵਾਪਸੀ ਹੁੰਦੇ ਹੋਏ ਭਦਰਵਾ, ਪਹਿਲੇ ਭਦਰਵਾ ਜਾਵਾਂਗੇ, ਭਦਰਵਾ ਦੇਖਦੇ ਹੋਏ ਕਿਸ਼ਤਵਾੜ ਦੇਖਦੇ ਹੋਏ, ਭਦਰਵਾ ਤੋਂ ਬੈਕ ਰਿਟਰਨ ਟੂ ਸ਼੍ਰੀਨਗਰ, ਸ਼੍ਰੀਨਗਰ ਤੋਂ ਬੰਗਸ ਵੈਲੀ ਦਿਖਾਵਾਂਗਾ ਤੁਹਾਨੂੰ, ਅਨਐਕਸਪਲੋਰਡ ਹਿਡਨ ਜੈਮ ਹੈ ਜੀ, ਉਹ ਦਿਖਾਵਾਂਗਾ। ਜੋ ਵੀ ਹੋ ਸਕਿਆ ਜਿੱਥੇ ਵੀ ਜਾ ਪਾਏ ਉਹ ਸਾਰਾ ਕੁਝ ਦਿਖਾਵਾਂਗੇ। ਜੇ ਨਾ ਸਰਵਾਈਵ ਕਰ ਪਾਏ ਤਾਂ ਫਿਰ ਦੇਖੀ ਜਾਊਗੀ ਕੀ ਹੁੰਦਾ, ਪਰ ਨਿਕਲਣਾ ਤਾਂ ਹੁਣ ਹੈਗਾ ਹੀ ਹੈ, ਜਾਣਾ ਹੈਗਾ ਹੀ ਹੈ ਜੀ। ਬਣੇ ਰਹੋ ਵਲੋਗ ਦੇ ਨਾਲ। ਇਹਦਾ ਉਹ ਲਵਾਇਆ ਲਈ ਜੀ ਜਿੱਪ ਜੀ, ਜਿੱਪ ਲੱਭ ਰਹੇ ਹਾਂ ਜੀ, ਕੋਈ ਦੁਕਾਨ ਮਿਲ ਜੇ, ਨਿਕਲ ਤਾਂ ਗਏ ਆ ਘਰੋਂ। ਇਹ ਟੈਂਟ ਤੇ ਜਿੱਪ ਲਾ ਦੇ ਵਧੀਆ ਜੀ। ਆ ਗਏ ਬਾਈ ਜਿੱਪ ਲਵਾਉਣ, ਤੇ ਆਹ ਜਿੱਪ ਜਿਹੜੀ ਹੈਗੀ ਹੈ ਡਬਲ ਸਾਈਡਡ ਹੈ, ਕਹਿੰਦੇ ਇੱਕ ਸਾਈਡ ਲਈ ਲੱਗੂਗੀ ਤੇ ਫਿਰ ਇੱਕ ਸਾਈਡ ਲਈ ਲਵਾ ਲੈਂਦੇ ਹਾਂ। ਚਲੋ ਕਿਹੜਾ ਕੰਮ ਜਿਹੜਾ ਹੈਗਾ ਲੋਡ ਹੁੰਦਾ ਤੇ ਕਰਾ ਲੈਂਦੇ ਆ ਜੀ। ਓਕੇ ਰਿਪੋਰਟ ਕੰਮ। ਦੇਖਦੇ ਹਾਂ ਕਿੰਨੇ ਕੁ ਪੈਸੇ ਲੱਗਦੇ ਨੇ ਜਿੱਪ ਦੇ, ਤੇ ਬਣਦੀ ਵੀ ਹੈ ਗੱਲ ਜਾਂ ਨਹੀਂ।
ਜਿਹੜੀ ਜਿਹੜੀ ਪਹਿਲੇ ਵਾਲੀ ਸੀਗੀ, ਉਹ ਸੀਗੀ ਜੀ ਡਬਲ ਸਾਈਡਡ ਆਪਣੀ ਜਿੱਪ, ਤੇ ਇਹਦੇ ਕੋਲ ਹੁਣ ਜੁਗਾੜ ਲਾਉਣ ਲੱਗੇ ਆ ਜੀ। ਇੱਕ ਸਿੰਗਲ ਸਾਈਡ ਲਾਤੀ ਹੈ, ਇੱਧਰ ਪੁੱਠੇ ਪਾਸੇ ਲਾ ਦਾਂਗੇ। ਜੇ ਅੰਦਰ ਪਏ ਤਾਂ ਅੰਦਰੋਂ ਦੀ ਲਾਤੀ ਇੱਕ ਸਾਈਡ ਤੋਂ, ਜੇ ਬਾਹਰੋਂ ਪਏ ਤਾਂ ਉਸ ਸਾਈਡੋਂ ਲਾਤੀ। ਬਿਲਕੁਲ ਜੀ ਬਿਲਕੁਲ। ਲੋ ਜੀ, ਹੋ ਗਿਆ ਕੰਮ। एक अंदर के लिए होगी, एक बाहर के लिए होगी। वाह जी वाह। तो भाई जी, वो उसका वो लगा देते, उतार देते। नहीं उतर रहा? थोड़ा सा वो किल कुल मार के किसी तरीके निकाल दो, वो लग जाएगा तो और बढ़िया हो जाएगा जी। ਲੋ ਜੀ ਬਾਈ, ਟੈਂਟ ਦਾ ਕੰਮ ਤਾਂ ਹੋ ਗਿਆ। ਇੱਕ ਹਿਸਾਬ ਇਹ ਵੀ ਸੀਗਾ, ਇਹਦੇ ਤੇ ਜਿੱਪ ਨਹੀਂ ਚੱਲਦੀ ਸੀ ਦੂਸਰੀ ਕਿਸੇ ਹੋਰ ਕੰਪਨੀ ਦੀ, ਪਰ ਬਾਈ ਨੇ ਕਿਸੇ ਤਰੀਕੇ ਜੁਗਾੜ ਜੁਗੜ ਲਾ ਕੇ ਕੰਮ ਫਤਿਹ ਕਰਤਾ ਜੀ। ਮੈਂ ਕਿਹਾ ਇਹਦਾ ਹੋਰ ਰੱਸਾ ਜਿਹਾ ਖੁਲਵਾ ਲਈਏ, ਵਧੀਆ ਲੱਗਦਾ ਇਹ। ਹੂੰ ये भी लग जाएगा ना, अच्छा हो जाएगा। कितने पैसे हो गए भाई जी? ਬਣ ਗਈ ਜੀ ਗੱਲਬਾਤ। ਉਹ ਰੱਸੀਆਂ ਜੀਆਂ ਵੀ ਨਾਲ ਲੱਗ ਗਈਆਂ। ਚਲੋ ਜੀ, ਹੁਣ ਚੱਕ ਲਈਏ ਜੀ ਟੈਂਟ, ਚਲੀਏ। ਆ ਗਏ ਬਾਈ ਜੀ ਸ਼ੁਭਮ ਬਾਈ ਦੇ ਘਰੇ ਤੇ ਆਪਣਾ ਟਰਾਈਪੋਡ ਚੱਕਣ ਆਏ ਆ ਜੀ। ਤੇ ਆ ਰਿਹਾ ਆਪਣਾ ਟਰਾਈਪੋਡ, ਰੱਖਿਆ ਵੀ ਕਿੰਨਾ ਚੀਜ਼ਾਂ ਦੇ ਵਿੱਚ ਹੋਇਆ, ਦੇਖ ਲਓ ਜੀ। ਆਹ ਟਰਾਈਪੋਡ ਹੁਣ ਆਪਣੀ ਕਸ਼ਮੀਰ ਸੀਰੀਜ਼ ਨੂੰ ਓਕੇ ਰਿਪੋਰਟ ਬਣਾਊਗਾ ਜੀ। ਸਮਾਨ ਤਾਂ ਸਾਰਾ ਇਕੱਠਾ ਕਰਕੇ ਲੈ ਆਏ ਆ, ਟੈਂਟ ਵੀ ਸਹੀ ਕਰਾ ਲਿਆ, ਚੂਲਾ ਵੀ ਲੈ ਲਿਆ ਹੋਇਆ ਤੇ ਆਪਾਂ ਉਹ ਟਰਾਈਪੋਡ ਵੀ ਲੈ ਲਿਆ ਹੈ। ਹੁਣ ਬਸ ਨਿਕਲਦੇ ਹਾਂ ਜੀ। ਅੱਜ ਜਿਹੜਾ ਹੈਗਾ ਹੰਡਰਡ ਪਰਸੈਂਟ ਨਿਕਲ ਜਾਂਗੇ। ਸਵੇਰੇ ਸਵੇਰੇ ਚਾਰ ਵਜੇ ਦਾ ਟਾਈਮ ਹੋਇਆ ਹੈਗਾ ਵਾ ਜੀ, ਤੇ ਅੱਜ ਹੀ ਨਿਕਲਣਾ ਹੈਗਾ ਵਾ। ਹੁਣੇ ਹੀ ਵੀਡੀਓ ਅਪਲੋਡ ਹੋ ਜਾਏਗੀ। ਤੇ ਬਸ ਛੋਟੀ ਜਿਹੀ ਵੀਡੀਓ ਬਣੀ ਹੈ, ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ। ਕਸ਼ਮੀਰ ਸੀਰੀਜ਼ ਹੁਣ ਬਹੁਤ ਹੀ ਤਗੜੇ ਲੈਵਲ ਦੀ ਆਉਣ ਵਾਲੀ ਹੈ, ਉਹ ਦੇਖਣ ਵਾਸਤੇ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੀ ਵੀਡੀਓ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।